ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸਕੂਲ ਤੋਂ ਆ ਗਏ ਤੇ ਨਾਲ ਭੁੱਕੀ ਆਇਆ ਸਕੂਲ ਤੋਂ। ਤੇ ਇਹਨੂੰ ਕਿੰਨੇ ਕੁ ਵਜੇ ਚੱਲਾਂਗੇ ਇਹਨੂੰ? ਤੇ ਹੁਣ ਜਿੰਮ ਜਾਂਦੇ ਆ, ਜਿੰਮ ਜਾਣ ਦੀ ਸਲਾਹ ਹੈ। ਸਰੀਰ ਬਹੁਤ ਤਕੜਾ ਮੁੰਡੇ ਦਾ, ਕਰੋ ਚੈੱਕ। ਤੇ ਜਿੰਮ ਜੁੰਮ ਕੰਮ ਨਿਬੇੜ ਦਿੰਦੇ ਆ, ਮੈਂ ਕਹਿੰਦਾ ਠੀਕ ਹੈ ਕਿ ਨਹੀਂ? ਤੇ ਬੱਚੇ ਕੱਢਦੇ ਆ ਬਾਹਰ, ਬਿਠਾ ਦਿੰਦੇ ਆ ਇਹਨੇ ਜਿੰਮ ਚੋਂ ਆ ਕੇ, ਫਿਰ ਛੇੜਾਂਗੇ ਬੱਚਿਆਂ ਨੂੰ, ਡਾਰੀਆਂ ਡੂਰੀਆਂ, ਗੇੜੇ ਗੂੜੇ ਪਵਾਵਾਂਗੇ, ਦੇਖ ਲਾਂਗੇ ਉਹ ਤਾਂ ਜਿਵੇਂ ਸੈੱਟ ਬੈਠੂਗਾ। ਖੁੱਡੇ ਖੋਲਦੇ ਆ ਪਹਿਲਾਂ। ਮੇਰੇ ਵੀਰੋਂ, ਬੱਚੇ ਕੱਢਤੇ ਪੰਜ ਦੇ ਪੰਜ, ਬਾਕੀ ਮੁੰਡੇ ਆਏ ਹੋਏ ਨੇ, ਬਿੱਲਾ ਵੀ ਆ ਗਿਆ ਤੇ ਇੱਕ ਮੁੰਡਾ ਹੋਰ ਆ ਰਿਹਾ ਪੁਸ਼ਕਰ ਮੇਰੇ ਵੀਰੋਂ। ਬਾਕੀ ਚੋਬਰ ਉੱਤੇ ਛਤਰੀਆਂ ਲਾਈ ਜਾਂਦਾ, ਦੋ ਛਤਰੀਆਂ ਉੱਤੇ ਲਾਤੀਆਂ ਤੇ ਮੌਸਮ ਦਾ ਕੋਈ ਪਤਾ ਨਹੀਂ ਕਿਵੇਂ। ਲੈ ਕੈਮਰਾ ਫੜ ਵੇਲੇ ਕਰਾਂ, ਬੱਚੇ ਉੱਤੇ ਭੇਜੇ।
ਲੈ ਵੀ ਇੱਧਰ ਫੋਕਸ ਕਰ ਮਾੜਾ ਜਿਹਾ। ਦੇਖੋ, ਸਕੂਲ ਵਾਲੀ ਵਰਦੀ 'ਚ ਕੈਮ ਲੱਗ ਰਿਹਾ ਜੀ। ਜੋਗੀ ਛੱਡ ਕੇ ਆਇਆ ਸਵੇਰੇ ਸਵੇਰੇ। ਨਾਲੇ ਵੀਡੀਓ ਬਣਾ ਲਈ ਇੱਥੇ ਖੜ ਕੇ।
ਆ ਤਾਂ ਉੱਡੂਗਾ ਕੱਲ ਮਸਾ। ਆ ਬੱਚਾ ਤਾਂ ਆ ਰਿਹਾ, ਦੇਖੋ ਯਾਰ, ਦਿਖਾ ਕੈਮਰੇ ਤੇ। ਇਹ ਚੜੂਗਾ ਜੇ ਨਾ ਬਿਠਾਇਆ ਨਾ। ਆ ਪੁੱਤ ਆਇਆ, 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 ਆਇਆ। ਆਇਆ। ਬੇਇੱਜ਼ਤੀ ਕਰਦੇ ਆ ਬਾਬੇ ਮੇਰੇ, ਦੇਖ ਲਓ। ਆ। ਹਾਂਜੀ ਮੇਰੇ ਵੀਰੋ, ਇੱਕ ਬੱਚਾ ਹੋਰ ਉੱਡ ਗਿਆ, ਦੋਵੇਂ ਗੁਲਾਬੀ ਕਾਂਤਰਾ ਤੇ ਕਾਲੀ ਟੋਰੀ ਵਾਲਾ। ਇਹ ਬੱਚਾ ਬਹਿ ਸਕਦਾ ਕਿਤੇ, ਜਿਹੜਾ ਇਹ ਆਂਦਾ, ਇਹ ਪਾਸੇ ਬਹਿ ਸਕਦਾ ਹੈ, ਕਿਉਂਕਿ ਇਹ ਘੱਟ ਹੀ ਉੱਡਿਆ ਪੁੱਤ ਆਇਆ। ਹਾਂਜੀ, ਕੀ ਹੋਣ ਵਾਲਾ ਹੈ ਬਿੱਲੇ, ਦੱਸ ਦੇ ਕਰਾਂ। ਕਮਬੈਕ ਹੋਣ ਵਾਲਾ ਹੈ ਬਾਬਿਓ। ਆਪਣਾ ਸਟੂਡੀਓ ਉਹ ਹੋਣ ਵਾਲਾ, ਕੀ ਕਹਿੰਦੇ ਉਹਨੂੰ, ਚੇਂਜ ਹੋਣ ਵਾਲਾ ਹੈ। ਮਿਨੀ ਜਿੰਮ ਬਣਾਉਂਦੇ ਆ ਜੀ। ਆ ਗਈ, ਆ ਨਾ ਖੋਲਦੀ ਕਿ ਨਾ, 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 ਨਾ। ਸਮਾਨ ਬਹੁਤ ਤਕੜਾ ਪਿਆ ਅੱਜ। ਤੇ ਇੱਕ ਵਾਰੀ ਦੱਸਦੇ ਆ ਤੁਹਾਨੂੰ, ਸਭ ਦੱਸਾਂਗੇ ਕੀ ਹੋਈ ਜਾਂਦਾ ਕੀ ਨਹੀਂ। ਤੇ ਚੱਕ ਕੇ ਮਾਰ ਬੈੱਡ ਪਰਾਂ। ਤੇ ਵੀਰੋ, ਘਰਦਿਆਂ ਨੇ ਆਪ ਨੂੰ ਕਰਤਾ ਅੱਡ ਤੇ ਆ ਗੈਸ ਹੈਗਾ ਜਿਹੜਾ ਆਪਾਂ ਆਪ ਰੋਟੀਆਂ ਬਣਾਇਆ ਕਰਾਂਗੇ, ਬਿੱਲਾ, ਮੈਂ, ਭੁੱਕੀ। ਆ ਕਰੋ ਚੈੱਕ।
ਦੇਖੋ ਜੀ ਬਸ।
ਬ੍ਰਾਂਡ, ਹਾਂ, ਜਮਾਂ ਨਿਊ ਬ੍ਰਾਂਡ ਦਾ।
ਨਿਊ ਬ੍ਰਾਂਡ ਦਾ।
ਉਧਰ ਤਾਂ ਨਹੀਂ ਕਰੋ।
ਕੀ ਕਹਿੰਦੇ ਆ ਉਹਨੂੰ, ਨਿਊ ਅੰਗਰੇਜ਼ੀ ਬਾਹਲੀ ਘੱਟ ਆਉਂਦੀ ਹੈ। ਹਾਂਜੀ, ਮਿਸਤਰੀ ਬੁਲਾਇਆ ਜੀ ਸਪੈਸ਼ਲ। ਤੇ ਫੋਨ ਆ ਗਿਆ, ਇੱਕ ਮਿੰਟ ਜੀ ਮੇਰੇ ਵੀਰੋ। ਤੇ ਅੱਜ ਜਿੰਮ ਦਾ ਸਮਾਨ ਕੱਢ ਲਿਆ ਆਪਾਂ, ਠੀਕ ਹੈ। ਬੈੱਡ ਦੇ ਅੰਦਰ ਸੀ, ਬੈੱਡ ਕਰਤਾ ਉਰੇ। ਤੇ ਬਾਕੀ ਜਿੰਮ 'ਚ ਜਾਈ ਜਾਂਦੇ ਸੀ, ਫਿਰ ਯਾਰ ਸਲਾਹ ਬਦਲ ਗਈ। ਆ ਬਿੱਲੇ ਵਰਗੇ ਕਹਿੰਦੇ, ਕਹਿੰਦਾ ਘਰੇ ਹੀ ਲਾ ਲਿਆ ਕਰਾਂਗੇ ਹੈਂ ਆਪਾਂ ਜਿੰਮ, ਸਾਰਾ ਸਮਾਨ ਤਾਂ ਹੈਗਾ, ਨਾਲੇ ਆਪਾਂ ਕਦੀ ਕਦੀ ਤਾਂ ਜਾਣਾ ਹੁੰਦਾ ਹੈ, ਤਾਂ ਕਰਕੇ ਆਪਣੇ ਜੋਗਾ ਦਾ ਸਮਾਨ ਘਰੇ ਪਿਆ, ਕਿਉਂ ਜਾਣਾ ਫਿਰ ਆਪਾਂ, ਤਾਂ ਕਰਕੇ। ਤੇ ਸਮਾਨ ਸਮੂਨ ਕੱਢ ਲਿਆ ਆਪਾਂ, ਸੈਟਿੰਗ ਕਰਦੇ ਹਾਂ ਹਾਲੇ ਇਹਦੀ, ਠੀਕ ਹੈ। ਪਲੇਟਾਂ ਪਲੂਟਾਂ ਪਈਆਂ, ਲੋਹੇ ਵਾਲੀਆਂ ਪਈਆਂ, ਆਪਣੇ ਵਾਸਤੇ ਤਾਂ ਵੇਟ ਬਹੁਤ ਹੈ ਇੱਕ ਵਾਰੀ। ਤੇ ਆ ਬਾਕੀ ਇਹਨਾਂ ਦੇ ਕੱਪੜਾ ਮਾਰਾਂਗੇ। ਆ ਗਿਆ ਬਿੱਲਾ ਤੇ ਬਾਕੀ ਭੁੱਕੀ ਵਗ ਗਿਆ ਉਹ ਕੱਲ੍ਹ ਤੋਂ, ਕਹਿੰਦਾ ਕੱਲ੍ਹ ਤੋਂ ਮਾਰੂੰਗਾ, ਉਹਦੀ ਵੈਨ ਆ ਗਈ ਤਾਂ ਕਰਕੇ ਚੋਬਰ ਗਿਆ ਉਹਨੂੰ ਛੱਡਣ। ਤੇ ਬਾਕੀ ਬੈੱਡ ਰੱਖਤਾ ਉਰੇ ਆਪਾਂ, ਠੀਕ ਹੈ। ਤੇ ਹੌਲੀ ਹੌਲੀ ਕਰਾਂਗੇ, ਪਹਿਲਾਂ ਜਿੰਮ ਮਾਰ ਲਈਏ, ਬਿੱਲੇ ਨੇ ਵੀ ਜਾਣਾ ਕਿਉਂਕਿ ਮਾੜੇ ਮੋਟੇ ਇੱਕ ਅੱਧੇ ਸੈੱਟ ਲਾ ਲਈਏ, ਫਿਰ ਮਿਲਦੇ ਹਾਂ ਆਪਾਂ। ਮੇਰੇ ਵੀਰੋ, ਅੱਜ ਕਰ ਲਿਆ ਵਾਰਮ ਅਪ, ਚੋਬਰ ਨੇ ਵੀ ਕਰ ਲਿਆ ਜੀ। ਤੇ ਕੱਲ੍ਹ ਤੋਂ ਖਿੱਚਦਾ ਏ ਕੰਮ ਆਪਾਂ, ਠੀਕ ਹੈ, ਨਾਲ ਸਰੀਰ ਦਾ ਨਾਲੇ ਕਬੂਤਰਾਂ ਦਾ। ਬਾਕੀ ਜਾਨਵਰ ਆਪਣੇ ਬੈਠੇ ਆ ਜੀ, ਕੋਈ ਗੱਲ ਨਹੀਂ। ਤੇ ਇਹਨਾਂ ਕੋਲ ਵੀ ਪੂਰੀ ਨਿਗਾਹ ਆਪਣੀ, ਠੀਕ ਹੈ। ਤੇ ਇਹਨਾਂ ਦੇ ਨਾਲ ਨਾਲ ਮੈਂ ਕਿਹਾ ਸਰੀਰ ਨੂੰ ਵੀ ਦੇਖ ਲਈਏ, ਆਪ ਕਾਇਮ ਹੋਵਾਂਗੇ ਤਾਂ ਹੀ ਇਹ ਕਾਇਮ ਰਹਿਣਗੇ, ਠੀਕ ਹੈ। ਬਾਕੀ ਸਮਾਨ ਸਮੂਨ ਸੈੱਟ ਕਰ ਦਾਂਗੇ ਸ਼ਾਮ ਜੀ ਨੂੰ। ਤੇ ਬਿੱਲੇ ਨੂੰ ਛੱਡ ਆਈਏ ਘਰੇ, ਤੇ ਫਿਰ ਆਪਾਂ ਆਉਂਦੇ ਹਾਂ, ਸਮਾਨ ਸਮੂਨ ਕਰਾਂਗੇ ਸੈਟਿੰਗ। ਤੇ ਆ ਪਿੰਜਰੇ ਦਾ ਵੀ ਥੋੜ੍ਹਾ ਜਿਹਾ ਦੇਖਦੇ ਹਾਂ, ਸੈਟਿੰਗ ਕਰਦੇ ਹਾਂ ਕਮਰੇ ਦੀ, ਕੀ ਬਣਦਾ ਜੀ। ਮੇਰੇ ਦੋਸਤੋ, ਗੋਲੀ ਨੂੰ ਲੈ ਆਏ, ਬਿੱਲੇ ਨੂੰ ਛੱਡਿਆ ਸੀ ਮੇਰੇ ਵੀਰੋ ਘਰੇ, ਤੇ ਚੋਬਰ ਮੁੜ ਕੇ ਚਾਚੇ ਨਾਲ ਵਗ ਗਏ ਸੀ ਮੇਰੇ ਹਿਸਾਬ ਨਾਲ। ਹੁਣ ਤਾਂ ਘਰੇ ਹੋਊਗਾ, ਆ ਗਿਆ ਹੋਊਗਾ। ਬਾਕੀ ਫੋਨ ਫੋਨ ਕਰਿਆ ਨਹੀਂ ਹਲੇ। ਸਮਾਨ ਕਰਦੇ ਆ ਸੈਟਿੰਗ, ਝਾੜੂ ਝੂੜੂ ਮਾਰ ਕੇ, ਪੋਚਾ ਮਾਰ ਕੇ ਵਧੀਆ ਕਰਦੇ ਆ। ਤੇ ਦਾਣੇ ਵੀ ਧਰਨੇ ਆ ਜਾਨਵਰਾਂ ਨੂੰ। ਹਲੇ ਤਾਂ 4 ਹੀ ਵੱਜੇ ਆ, ਕੋਈ ਨਹੀਂ, ਧਰ ਦਾਂਗੇ ਘੰਟਾ ਕੁ ਠਹਿਰ ਕੇ, ਘੰਟਾ ਡੇਢ ਘੰਟਾ। ਬਾਕੀ ਬੱਚੇ ਬੈਠੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਇੱਕੋ ਛਤਰੀ ਤੇ ਬੈਠੇ ਬਾਬਿਓ, ਠੀਕ ਹੈ। ਇੱਧਰ ਆਪਣਾ ਨੀਲਾ ਬੈਠਾ ਹੈ ਜੀ, ਚਾਚਾ ਗਈ। ਬੱਚੇ ਬੁੱਚੇ ਕਰਦੇ ਆ ਅੰਦਰ, ਬਾਕੀ ਕਰਤਾ ਕੋਠਾ ਸਾਫ਼, ਠੀਕ ਹੈ, ਗੰਦ ਕਰਤਾ ਇਕੱਠਾ ਗੱਟਿਆਂ 'ਚ।
ਉਹ ਕਰਤਾ ਸਾਫ਼, ਉਹ ਅਕਲ ਨਹੀਂ ਹੈਗੀ। ਓਏ ਆ ਕੁੱਤਾ ਵੇਚ ਦੇ ਯਾਰ ਬਾਈ ਯਾਰ, ਰਸਤਾ ਕਰਿਆ। ਹੈਲੋ।
ਆ ਝਾੜੂ ਦੇ ਦੇਤਾ ਇਹਨੇ ਤਾਂ।
ਓ ਯਾਰ ਅਕਲ ਉਕਲ
ਤੇ ਕੋਈ ਨਹੀਂ, ਕਰ ਲੈ, ਤੈਨੂੰ ਪਤਾ ਤਾਂ ਹੈ, ਤੂੰ ਛੇਤੀ ਜਾ, ਬੱਚੇ ਲਾਉਂਦੇ ਆ ਆਪਾਂ ਪਹਿਲਾਂ, ਠੀਕ ਹੈ। ਹੈਂ?
ਲਾਣਾ।
ਹਲਾਈ ਨਾ ਉਤਾਰ ਰਹੇ ਨੇ, ਅੱਜ ਤਾਂ ਥੱਕ ਜੇ ਰਹੇ ਆ, ਬਾਅਦ ਚ ਦੇਖ ਲਾਂਗੇ। ਮੇਰੇ ਵੀਰੋ, ਦੋ ਬੱਚੇ ਉੱਡ ਗਏ, ਇੱਕ ਬਗਲ ਵਾਲਾ ਤਾਂ ਉੱਡਦਾ ਉੱਡਦਾ ਤੇ ਗੁਲਾਬੀ ਕਾਂਤਰ ਵਾਲਾ ਤੇ
ਆ ਕਾਲੀ ਕਾਂਤ ਵਾਲਾ।
ਕਾਲੀ ਕਾਂਤ ਵਾਲਾ ਵੀ ਉੱਡ ਗਿਆ। ਤਿੰਨ ਬੱਚੇ ਪਾਈ ਜਾਂਦੇ ਗੇੜੇ। ਜਿਹੜੇ ਦੋ ਬੱਚੇ ਨੇ ਪਟਿਆਲੇ ਵਾਲੇ ਦੇ ਯਾਰ, ਨਾ ਆਇਆ ਰਿਜ਼ਲਟ, ਵਾਲੇ ਕੰਮ ਲੱਗੀ ਜਾਂਦਾ ਮੈਨੂੰ।
ਹਾਂ, ਪਹਿਲੀ ਉਹ ਪਟਿਆਲਾ ਖਤਮ ਹੋ ਗਈ। ਬਹੁਤ ਲੱਗ ਪਤਾ ਨਹੀਂ ਮੈਨੂੰ ਇੰਨੀ ਉਮਰ ਹੋ ਗਈ।
ਇਹ ਹੁੰਦਾ ਉੱਡਣ ਵਾਲਾ, ਦੇਖੋ ਭੱਜ ਜਾਂਦਾ। ਐ ਗੇੜਾ ਨਹੀਂ ਪਾਇਆ ਹਾਲ ਤੱਕ।
ਆਇਆ। ਹਨਾ, ਇਹ ਉਹ ਇੱਕ ਵਾਰੀ ਇਹ ਇੱਕ ਵਾਰੀ ਨਿਕਲਣਗੇ।
ਹੈਗੇ ਕਿੱਥੇ ਨੇ ਬੱਚੇ? ਹੈਗੇ ਕਿੱਥੇ ਨੇ ਉਹ?
ਕਿਹੜੇ?
ਉੱਤੇ ਬੈਠੇ ਨੇ ਇਹ।
ਉਹ ਬੈਠੇ ਪਰਲੀ ਛੱਤੀ ਤੇ ਬੈਠੇ ਨੇ, ਹਲਦੇ ਨਹੀਂ, ਇੱਕ ਵਾਰੀ ਇੱਥੇ ਬਹਿ ਜਾਣ। ਮੇਰੇ ਵੀਰੋ, ਦਾਣੇ ਵੀ ਧਰਤੇ ਦੋਨੇ ਖੁੱਡਿਆਂ 'ਚ ਤੇ ਪਾਣੀ ਪਾਣਾ ਰਹਿ ਗਿਆ।
ਰੱਤਾ ਹੋਊਗਾ ਬੱਚਾ, ਹਾਂ।
ਤੇ ਬਾਕੀ ਕਮੈਂਟ ਆ ਰਹੇ ਸੀ, ਪੁੱਛੇ ਵੀ ਟੈਂਕੀ ਤੁਹਾਡੇ ਕਿੰਨੇ ਦੀ ਮਿਲਦੀ ਹੈ। ਕਈਆਂ ਵੀਰਾਂ ਦੇ ਕਮੈਂਟ ਆਏ, ਕਿਸੇ ਨੇ 90, 100, 110, 160, ਠੀਕ ਆ, ਸਾਰਿਆਂ ਦਾ ਅੱਡੋ ਅੱਡ ਰੇਟ ਸੀ। ਚਲੋ ਆਪਾਂ ਨੂੰ ਕੀ ਪਤਾ ਹੁਣ ਉਹਨੇ ਚੇਪੀ ਲਾਈ ਆਪਾਂ ਨੂੰ ਕਿ ਨਹੀਂ, ਠੀਕ ਹੈ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ, ਪਹੁੰਚ ਗਏ ਹਾਂ ਜੀ ਉੱਤੇ, ਲਾਈਟ ਲਾ ਦਈਏ। ਬਾਬੇ ਥੱਲੇ ਵਗ ਗਏ ਸੀ ਤੇ ਵਲੌਗ ਐਡਿਟ ਕਰ ਲਿਆ, ਅਪਲੋਡ ਕਰਨਾ ਰਹਿੰਦਾ ਤੇ ਉੱਤੇ ਆ ਗਿਆ। ਵਲੌਗ ਅਪਲੋਡ ਕਰ ਦਈਏ, ਨਾਲੇ ਬੱਚਿਆਂ ਨੂੰ ਦੇਖ ਲਈਏ ਦਾਣੇ ਦੂਣੇ ਖਾਦੇ ਕਿ ਨਹੀਂ, ਪਾਣੀ ਪੂਣੀ ਪੀਤਾ ਕਿ ਨਹੀਂ। ਤੇ ਬਾਕੀ ਸਾਰਾ ਸਮਾਨ ਦੇਖ ਲਓ, ਆ ਜਾਲ ਬਾਹਰ ਰੱਖਤਾ ਇੱਕ ਵਾਰੀ। ਇੱਕ ਵਾਰੀ ਤਾਂ ਇਹਦੀ ਲੋੜ ਹੈ ਨਹੀਂ, ਚਲੋ ਜਿਵੇਂ ਲੋੜ ਪਊਗੀ ਉਵੇਂ ਸੈਟਿੰਗ ਕਰ ਦਾਂਗੇ, ਇਹਦੀ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਆ ਮਾੜਾ ਮੋਟਾ ਸਮਾਨ ਰਹਿ ਗਿਆ ਬਸ, ਇਹ ਤਾਂ ਯਾਰ ਘਰਦਿਆਂ ਨੇ ਤੰਦੂਰ ਵਾਸਤੇ ਰੱਖਿਆ, ਬਾਲਣ ਵਾਸਤੇ, ਇਹ ਤਾਂ ਚੱਲ ਕੋਈ ਨਹੀਂ। ਤੇ ਸਟੂਡੀਓ ਦਿਖਾ ਦਈਏ, ਲੁੱਕ ਕਰਤੀ ਸਟੂਡੀਓ ਦੀ ਚੇਂਜ ਜਮਾਂ। ਇਹ ਲੋ, ਖੜ ਜਾਓ ਖੜ ਜਾਓ, ਕਵਰ ਰੱਖ ਦਈਏ ਫੋਨ ਦਾ, ਫੋਨ ਹੀਟ ਹੀ ਬਹੁਤ ਹੋ ਜਾਂਦਾ ਯਾਰ, ਪੰਖਾ ਵੀ ਲਾ ਦਈਏ। ਤੇ ਬੈੱਡ ਰੱਖਤਾ ਇੱਧਰਲੀ ਸਾਈਡ ਆਪਾਂ, ਠੀਕ ਹੈ। ਇੱਧਰ ਖੋਲਤੀ ਜਗ੍ਹਾ, ਪਹਿਲਾਂ ਇੱਧਰ ਸੀਗਾ ਬੈੱਡ ਤੁਹਾਡੇ ਸਾਹਮਣੇ। ਬਾਕੀ ਜਿਹੜਾ ਸਮਾਨ ਪਿਆ ਸੀ, ਪਲੇਟਾਂ ਪਲੂਟਾਂ ਪਈਆਂ ਆ ਮੇਰੇ ਵੀਰੋ, ਠੀਕ ਹੈ, ਮਾੜਾ ਮੋਟਾ ਸਮਾਨ ਪਿਆ ਤੇ ਮੈਂ ਕਿਹਾ ਲਾ ਲਿਆ ਕਰੀਏ। ਬਾਕੀ ਆਹ ਸਮਾਨ ਹੈ ਬਸ ਥੋੜ੍ਹਾ ਜਿਹਾ, ਤੇ ਟਾਈਮ ਪਾਸ ਕਰ ਲਿਆ ਕਰਾਂਗੇ। ਨਾਲੇ ਉਹ ਆਂਦੇ ਮੁੰਡੇ ਯਾਰ, ਕਹਿੰਦੇ ਕੱਢ ਲੈ, ਲਾ ਲਿਆ ਕਰਾਂਗੇ। ਮੈਂ ਕਿਹਾ ਚੱਲ ਯਾਰ ਕੱਢ ਲੈਂਦੇ ਆ, ਐਵੇਂ ਪਿਆ ਪਿਆ ਜੰਗ ਹੀ ਲੱਗੀ ਜਾਊਗੀ ਲੋਹੇ ਨੂੰ। ਮੈਂ ਕਿਹਾ ਚਲੋ ਕੋਈ ਨਾ। ਬਾਕੀ ਮੈਂ ਬੱਚੇ ਦੇਖਦਾ ਹੁਣ, ਟਰੇਆਂ ਚੱਕਦਾ ਖੁੱਡਿਆਂ 'ਚੋਂ ਤੇ ਪਾਣੀ ਪੂਣੀ ਦਿੰਨੇ ਆ ਬੱਚਿਆਂ ਨੂੰ। ਉਹ ਜੀ ਸਾਰੇ ਬੱਚਿਆਂ ਨੂੰ ਪਾਣੀ ਦੇਤਾ ਤੇ ਇਧਰੋਂ ਟਰੇ ਵੀ ਚੱਕ ਲਈ ਤੇ ਇੱਧਰ ਵਾਲਾ ਖੁੱਡਾ ਖੋਲ ਲਈਏ ਤੇ ਆਹ ਟਰੇ ਚੱਕ ਲਈਏ। ਬਾਕੀ ਦੂਜਾ ਬੱਚਾ ਦੇਖਦੇ ਆ ਨਿਕਲਿਆ ਨਹੀਂ ਨਿਕਲਿਆ ਆਂਡੇ 'ਚੋਂ। ਤੇ ਕੱਲ ਤਾਂ ਤਰੇੜ ਆ ਰਹੀ ਸੀ, ਨਾਲੇ ਬੱਚਾ ਦੇਖ ਲਾਂਗੇ ਸਹੀ ਹੈ ਜਿਹੜਾ ਕੱਲ ਨਿਕਲਿਆ ਸੀ ਹਨਾ। ਆਂਡਾ ਤਾਂ ਪਿਆ, ਬੱਚਾ ਮੈਨੂੰ ਲੱਗਿਆ ਨਿਕਲਿਆ ਨਹੀਂ। ਬਾਕੀ ਚਲੋ ਮੈਂ ਦੇਖਦਾ ਇੱਕ ਮਿੰਟ। ਉਹ ਜੀ ਮੇਰੇ ਵੀਰੋ, ਇੱਕ ਹੋਰ ਬੱਚੇ ਤੋਂ ਨਿਕਲਿਆ ਨਹੀਂ ਗਿਆ। ਹੁਣ ਤੁਹਾਡੇ ਸਾਹਮਣੇ ਹੈ, ਕੱਲ ਇੱਕ ਬੱਚਾ ਨਿਕਲਿਆ ਤੇ ਇਹਦੇ ਥੋੜੀ ਤਰੇੜ ਆ ਰਹੀ ਸੀ ਤੇ ਹੁਣ ਦੇਖੋ ਆਂਡੇ 'ਚ ਹੀ ਮਰ ਗਿਆ।
ਤੇ ਆਪਾਂ ਕਿਹਾ ਆਪਾਂ ਤਾਂ ਕੱਢਦੇ ਨਹੀਂ, ਬੱਚਾ ਆਪੇ ਨਿਕਲ ਜੂਗਾ। ਹੁਣ ਦੇਖੋ, ਆਪਾਂ ਹੱਥ ਵੀ ਨਹੀਂ ਲਾਇਆ ਆਂਡੇ ਤੇ, ਨਾ ਕਦੇ ਆਪਾਂ ਛੇੜੇ ਆਂਡੇ, ਠੀਕ ਹੈ। ਤੇ ਇੱਕ ਬੱਚਾ ਆਪੇ ਨਿਕਲ ਗਿਆ, ਇੱਕ ਮਰ ਗਿਆ। ਹੁਣ ਆਪਣੀ ਤਾਂ ਕੀ ਗਲਤੀ ਹੈ ਹੁਣ ਦੱਸੋ? ਜਿਹੜੇ ਬੱਚੇ ਤੋਂ ਆਂਡੇ ਚੋਂ ਨਹੀਂ ਨਿਕਲਿਆ ਗਿਆ, ਆਪ ਹਿਸਾਬ ਲਾ ਲਓ ਤੁਸੀਂ, ਉਹ ਕੀ ਕਰੂਗਾ, ਉਹ ਕੀ ਕਰੂਗਾ ਬਾਬੇ? ਬੱਚਾ ਤਾਂ ਮਰ ਗਿਆ। ਤੇ ਚਲੋ ਰੱਖ ਦਈਏ। ਤੁਹਾਡੇ ਸਾਹਮਣੇ ਕੱਲ੍ਹ ਦੇਖਿਆ ਤਰੇੜ ਆ ਰਹੀ ਸੀ ਤੇ ਇੰਨੀ ਛੇਤੀ ਮਰਨਾ ਤਾਂ ਨਹੀਂ ਚਾਹੀਦਾ ਸੀ ਯਾਰ। ਕੱਲ੍ਹ ਰਾਤ ਤਰੇੜ ਹੀ ਆਈ ਸੀ, ਹਜੇ ਤੱਕ ਤਾਂ ਯਾਰ ਜਿਉਂਦਾ ਹੋਣਾ ਚਾਹੀਦਾ ਸੀ, ਪਤਾ ਨਹੀਂ। ਚਲੋ, ਇੱਕ ਬੱਚਾ ਸੈੱਟ ਸੀ ਜਿਹੜਾ ਕੱਲ੍ਹ ਨਿਕਲਿਆ, ਠੀਕ ਹੈ। ਤੇ ਐਤਕੀ ਆਂਡਿਆਂ ਚੋਂ ਚਾਰ ਪੰਜ ਬੱਚੇ ਮਰ ਗਏ, ਚਾਰ ਬੱਚੇ ਮਰ ਗਏ, ਤਿੰਨ ਪਹਿਲਾਂ ਮਰੇ ਸੀ, ਚੌਥਾ ਇਹ ਹੈ। ਚਲੋ ਕੋਈ ਨਹੀਂ, ਉਹ ਬੱਚਾ ਤਾਂ ਸਹੀ ਹੈ, ਆ ਵੀ ਸਹੀ ਹੈ, ਇਹ ਬੱਚੇ ਬੈਠੇ ਓਕੇ ਜਮਾ। ਤੇ ਇਹ ਆਂਡਿਆਂ ਚੋਂ ਬੱਚੇ ਨਾ ਖਰਾਬ ਹੋ ਜਾਏ ਬਸ ਭੂਰੂ ਵਾਲੇ, ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ। ਆਂਡਿਆਂ ਚੋਂ ਬੱਚੇ ਯਾਰ, ਇੱਕ ਤਾਂ ਮੌਸਮ ਖਰਾਬ ਹੈ, ਮੀਂਹ ਵਾਲੇ ਮੌਸਮ 'ਚ ਤਾਂ ਪੱਕਾ ਹੀ ਆਂਡੇ ਖਰਾਬ ਹੁੰਦੇ ਹੁੰਦੇ ਆ, ਠੀਕ ਹੈ। ਕਈ ਵਾਰੀ ਬਿਜਲੀ ਪੈ ਜਾਂਦੀ ਹੈ, ਬਿਜਲੀ ਜਦੋਂ ਬਿਜਲੀ ਦੀ ਰੋਸ਼ਨੀ ਪੈ ਜੇ ਤਾਂ ਵੀ ਆਂਡਾ ਖਰਾਬ ਹੋ ਜਾਂਦਾ, ਠੀਕ ਹੈ। ਤੇ ਬਾਕੀ ਬੱਚਾ ਤਾਂ ਪ੍ਰੋਪਰ ਜਮਾ ਬਣਿਆ ਪਿਆ ਸੀ। ਤੇ ਬਸ ਕੋਈ ਨਹੀਂ, ਚਲੋ ਯਾਰ, ਹੁਣ ਬਸ ਬਾਬਿਓ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰੀ ਟਰੇਆਂ ਟਰੂਆਂ ਚੱਕਤੀਆਂ, ਓਕੇ ਰਿਪੋਰਟ ਦੇਖ ਰਹੇ ਸਾਰੇ ਜਾਨਵਰ ਓਕੇ ਨੇ ਸਾਰੇ। ਤੇ ਵੈਸੇ ਮਿਲਦੇ ਆ ਫਿਰ ਕੱਲ੍ਹ ਆਪਾਂ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।